ਕਾਰਤਿਕ ਮਹੀਨੇ ਦੇ ਮੌਕੇ ਤੇ ਭਗਵਾਨ ਸ਼ਾਲੀਗ੍ਰਾਮ ਤੇ ਤੁਲਸੀ ਮਾਤਾ ਦਾ ਵਿਆਹ ਸ਼੍ਰੀ ਦੁਰਗਾ ਮੰਦਿਰ ਸਮਰਾਲਾ ਵਿਖੇ ਕਰਵਾਇਆ ਗਿਆ। ਸਵੇਰੇ ਪੰਜ ਵਜੇ ਭਗਵਾਨ ਸ਼ਾਲੀਗ੍ਰਾਮ ਦੇ ਵਿਆਹ ਦੀ ਬਰਾਤ ਬੜੀ ਧੂਮ-ਧਾਮ ਤੇ ਬੈਂਡ ਵਾਜਿਆਂ ਦੇ ਨਾਲ ਮੰਦਿਰ ਤੋਂ ਰਵਾਨਾ ਹੋਈ। ਪੂਰੇ ਸ਼ਹਿਰ ਦੀ ਪਰਿਕਰਮਾ ਕਰਨ ਤੋਂ ਬਾਅਦ ਇਹ ਦੁਰਗਾ ਮੰਦਿਰ ਪਹੁੰਚੀ, ਜਿੱਥੇ ਬਰਾਤ ਦਾ ਨਿੱਘਾ ਸਵਾਗਤ ਹੁੰਦਾ ਹੈ। ਬਾਬਾ ਸ਼੍ਰੀ ਇੱਕ ਸੌ ਅੱਠ ਯਗਨਾਥ ਜੀ ਨੇ ਰਿਬਨ ਕੱਟਿਆ ਤੇ ਰਸਮਾਂ ਨਿਭਾਈਆਂ। ਮੰਦਿਰ ਪਰਿਸਰ ਦੇ ਵਿੱਚ ਭਗਵਾਨ ਸ਼ਾਲੀਗ੍ਰਾਮ ਦੀ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਸਾਰੇ ਬਰਾਤੀਆਂ ਦੇ ਲਈ ਨਾਸ਼ਤੇ ਦਾ ਪ੍ਰਬੰਧ ਸੀ ਤੇ ਭਗਵਾਨ ਸ਼ਾਲੀਗ੍ਰਾਮ ਤੇ ਤੁਲਸੀ ਦੇ ਵਿਆਹ ਦੇ ਲਈ ਵਿਸ਼ੇਸ਼ ਤੌਰ ਤੇ ਆਏ ਵਿਦਵਾਨ ਬ੍ਰਾਹਮਣਾਂ ਨੇ ਵਿਆਹ ਦੀਆਂ ਰਸਮਾਂ ਨਿਭਾਈਆਂ। ਵਿਆਹ ਸਮਾਰੋਹ ਦੇ ਵਿੱਚ ਹਿੱਸਾ ਲੈਣ ਵਾਲਿਆਂ ਨੇ ਵਿਆਹ ਦੇ ਗੀਤ ਗਾਏ, ਭਜਨ ਕੀਰਤਨ ਕੀਤਾ। ਕਾਰਤਿਕ ਮਹੀਨੇ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਮੰਦਿਰ ਦੇ ਸੰਚਾਲਕ ਬਾਬਾ ਸ਼੍ਰੀ ਸ਼੍ਰੀ ਇੱਕ ਸੌ ਅੱਠ ਯਗਨਾਥ ਜੀ ਨੇ ਦੱਸਿਆ ਕਿ ਕਾਰਤਿਕ ਮਹੀਨੇ ਦੇ ਵਿੱਚ ਪ੍ਰਭਾਤ ਫੇਰੀ ਭਗਵਾਨ ਵਿਸ਼ਨੂੰ ਨੂੰ ਤੇ ਦੇਵੀ ਲਕਸ਼ਮੀ ਨੂੰ ਸਮਰਪਿਤ ਹੁੰਦੀ ਹੈ ਤੇ ਮੰਦਿਰ ਦੇ ਵੱਲੋਂ ਦੀਵਾਲੀ ਤੋਂ ਬਾਅਦ ਪ੍ਰਭਾਤ ਫੇਰੀ ਕੱਢਣ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਹਰ ਰੋਜ਼ ਹੀ ਸ਼੍ਰੀ ਦੁਰਗਾ ਮੰਦਿਰ ਤੋਂ ਸ਼ਰਧਾਲੂ ਦੁਆਰਾ ਪ੍ਰਭਾਤ ਫੇਰੀ ਕੱਢੀ ਜਾਂਦੀ ਹੈ, ਜੋ ਕਿ ਸ਼ਹਿਰ ਦੀ ਪਰਿਕਰਮਾ ਕਰਨ ਤੋਂ ਬਾਅਦ ਮੰਦਿਰ ਵਾਪਸ ਆ ਕੇ ਸਮਾਪਤ ਹੁੰਦੀ ਹੈ। ਇਸ ਦੌਰਾਨ ਵੱਖ-ਵੱਖ ਥਾਵਾਂ ਤੇ ਸ਼ਰਧਾਲੂਆਂ ਦੇ ਵੱਲੋਂ ਪ੍ਰਭਾਤ ਫੇਰੀ ਦਾ ਸਵਾਗਤ ਕੀਤਾ ਜਾਂਦਾ ਹੈ।
ਮੁਕਟ ਠੀਕ ਕਰੇ ਠਾਕੁਰ ਜੀ ਦਾ, ਮੁਕਟ ਠੀਕ ਚੇਂਜ ਕਰ ਦੇ।
ये कार्तिक का महीना में भगवान जो हैं, सारे जितने भी देवता हुए हैं, सब जल में प्रवेश करते हैं। कार्तिक महीने में जल में प्रवेश करते हैं कार्तिक महीने में। और जितनी भी ग्रंथ और पोथी जो भी है, धार्मिक चीज़ें हैं, वो सब कंसों का मार्फत वो सब जल में अलोप गए थे। फिर जल से जितनी भी ऋषि मुनि ने निकाले थे, ऋषि मुनि जो निकाले थे पोथी का और ग्रंथ का, तो उसी उस तरह उनका गोत्र रखा गया। तो सब जितनी भी संसार है, सब ऋषि मुनि के ही संतान है। फिर भगवान जैसे मंदिर में सनो पैंतीस साल से ऊपर हो गया, भागवत कथा रखा जाता है और ये तुलसी का प्रोग्राम जो कार्तिक महात्म ये रखा जाता है, तो पैंतीस साल से ज़्यादा हो गया, चालीस के करीब हो गया। प्रभात फेरी भी पंद्रह दिवाली के बाद निकाला जाता है। तो उस दिवाली के बाद हमारा जो है बारह दिन ग्यारह दिन तुलसी का शोभा यात्रा निकालते हैं मंदिर से, दुर्गा मंदिर समराला से निकालते हैं। और सारे आकर संगत को हमारे शहर में जहाँ जहाँ जिसमें सज्जन बुलाते हैं, उस जगह जाकर चाय पानी का जो भी उनकी होता है बुलाते हैं, आदर सत्कार करते हैं। तो हम वहाँ जाते हैं जहाँ जो बुलाते हैं, और नहीं तो अपना सीधे लगन कीर्तन जो होता है परिक्रमा करके फिर मंदिर में आ जाते हैं। तो मंदिर में आकर जब जो लास्ट होता है पूर्णमासी के दिन, हम फिर तुलसी विवाह रखते हैं। तो सभी संगत हमारे शहर का संगत जितनी भी माता और बहनों भाई बंधु जो भी हैं, सब पूरा मगन और साथ देते हैं। उनके साथ में आकर सारे ब्याह शादी मंदिर में प्रारंभ होता है।
और क्या क्या प्रोग्राम इसके अलावा मंदिर में?
प्रोग्राम जैसे मतलब जैसा तुलसी का हो गया ब्याह, फिर कोई भी गरीब घर के कन्या हो तो जिसका नहीं समर्थ है तो मंदिर में ब्याह कर सकते हैं, उनको फ्री हमने ब्याह करा सकते हैं।
आज का जो प्रोग्राम है अभी मंदिर में, इसके बारे में क्या?
हाँ, इसके बाद जो है यहाँ से तुलसी का जो है प्रोग्राम जाकर ठाकुर जी के पहले हम जो कार्तिक महात्म कथा रखे हैं उसको जाकर भोग पाएंगे। भोग पाने के बाद फिर सब संगत जो है चाय पानी पिएंगे और उसके बाद फिर हम आठ नौ बजे के बाद जो है सब फिर प्रभात तुलसी माता का तुलसी प्रभात को उनकी शादी आरंभ किया जाएगी। बड़े बड़े विद्वान पंडित बैठे होंगे और वो फेरी करवाएंगे और उनके साथ तुलसी और ठाकुर जी के साथ विवाह होंगे।
ਅੱਜ ਬਹੁਤ ਹੀ ਮਹੱਤਵਪੂਰਨ ਦਿਨ ਹੈ। ਅੱਜ ਮਾਤਾ ਤੁਲਸੀ ਦਾ, ਤੁਲਸੀ ਜੀ ਦਾ ਸ਼ਾਲੀਗ੍ਰਾਮ ਜੀ ਨਾਲ ਜਿਹੜਾ ਵਿਆਹ, ਉਹ ਅੱਜ ਦੇ ਦਿਨ ਅੱਜ ਬਹੁਤ ਮਹੱਤਵਪੂਰਨ ਸਾਡੇ ਸ਼ਹਿਰ ਵਾਸੀਆਂ ਲਈ, ਸਨਾਤਨ ਧਰਮ ਲਈ, ਕਿਉਂਕਿ ਅੱਜ ਦੇਵ ਦੀਪਾਵਲੀ ਵੀ ਅੱਜ ਦੇ ਦਿਨ ਨੂੰ ਜਿਹੜਾ ਉਹ ਕਿਹਾ ਜਾਂਦਾ ਹੈ। ਸੋ ਦੀਪਾਵਲੀ ਤੋਂ ਬਾਅਦ ਪ੍ਰਭਾਤ ਫੇਰੀਆਂ ਦਾ ਜਿਹੜਾ ਅ, ਸਿਲਸਿਲਾ ਉਹ ਸ਼ੁਰੂ ਹੁੰਦਾ ਹੈ ਸਾਡੇ ਸ਼ਹਿਰ ਦੇ ਵਿੱਚ। ਵੱਖ-ਵੱਖ ਜਿਹੜੇ ਜਗ੍ਹਾ ਤੇ ਜਾਂ ਜ- ਜੋ ਆਪਣੇ ਘਰ ਦੇ ਵਿੱਚ ਪ੍ਰਭੂ ਦਾ ਆਗਮਨ ਕਰਵਾਉਂਦੇ ਨੇ, ਉਹਨਾਂ ਦੇ ਘਰ ਪ੍ਰਭਾਤ ਫੇਰੀ ਹੈ ਜਿਹੜੀ ਸਵੇਰੇ ਸਾਡੇ ਪ੍ਰਾਚੀਨ ਮੰਦਿਰ ਸਮਰਾਲੇ ਦੇ ਸ਼੍ਰੀ ਦੁਰਗਾ ਮੰਦਿਰ ਸਮਰਾਲਾ ਤੋਂ ਇੱਥੋਂ ਨਿਕਲਦੀ ਹੈ ਤੇ ਘਰ ਘਰ ਜਿਹੜੇ ਪ੍ਰਭਾਤ ਫੇਰੀ ਹੈ ਫੇਰਾ ਪਾਉਂਦੀ ਹੈ। ਸੋ ਬਹੁਤ ਹੀ ਜਿਹੜੇ ਸਾਡੇ ਸ਼ਹਿਰ ਦੇ ਇਲਾਕੇ ਦੇ ਲੋਕ ਨੇ, ਸਾਡੀਆਂ ਮਾਤਾਵਾਂ ਨੇ, ਭੈਣਾਂ, ਸਾਡੇ ਬਜ਼ੁਰਗ ਨੇ, ਉਹ ਬਹੁਤ ਹੀ ਚਾਅ ਨਾਲ ਤੇ ਬਹੁਤ ਹੀ ਸ਼ਰਧਾ ਦੇ ਨਾਲ ਹੈ ਜਿਹੜਾ ਇਹ ਪ੍ਰਭਾਤ ਫੇਰੀ ਮਨਾਉਂਦੇ ਨੇ। ਤੇ ਉਸ ਤੋਂ ਬਾਅਦ ਕਾਰਤਿਕ ਮਹੀਨੇ ਦੀ ਜਿਹੜੀ ਪੂਰਨਮਾਸ਼ੀ ਹੈ, ਉਸ ਦਿਨ ਅ, ਮਾਤਾ ਤੁਲਸੀ ਦਾ ਸ਼ਾਲੀਗ੍ਰਾਮ ਜੀ ਨਾਲ ਵਿਆਹ ਬਹੁਤ ਬੜੀ ਹੀ ਧੂਮ-ਧਾਮ ਨਾਲ ਕੀਤਾ ਜਾਂਦਾ ਹੈ। ਸੋ ਆਪਣੇ ਘਰ ਦੇ ਵਿੱਚ ਵੀ ਕਈ ਇਹ ਵਿਆਹ ਉਤਪੰਨ ਕਰਾਉਂਦੇ ਨੇ ਤੇ ਸ਼੍ਰੀ ਦੁਰਗਾ ਮੰਦਿਰ ਸਮਰਾਲਾ ਦੇ ਵਿੱਚ ਅੱਜ ਬੜੀ ਧੂਮ-ਧਾਮ ਨਾਲ ਜਿਹੜਾ ਵਿਆਹ ਤੁਲਸੀ ਮਾਤਾ ਦਾ ਹੋ ਰਿਹਾ ਹੈ।
ਕੀ ਕਹਿਣਾ ਚਾਹੁੰਦੇ ਹੋ ਇਸ ਦਿਨ ਦਿਵਸ ਦੇ ਬਾਰੇ, ਜਿਹੜਾ ਅੱਜ ਧਾਰਮਿਕ ਬਣਾਇਆ ਜਾ ਰਿਹਾ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ?
ਅੱਜ ਦਾ ਦਿਨ ਬਹੁਤ ਸ਼ੁਭ ਹੈ ਕਿਉਂਕਿ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਉਤਸਵ ਵੀ ਹੈ, ਅੱਜ ਤੁਲਸੀ ਮਾਤਾ ਦਾ ਵਿਆਹ ਵੀ ਹੈ, ਅੱਜ ਦੇਵ ਦੀਪਾਵਲੀ ਹੈ। ਸੋ ਅੱਜ ਦਾ ਦਿਨ ਬਹੁਤ ਹੀ ਮਹੱਤਵਪੂਰਨ ਹੈ ਸਾਡੇ ਹਿੰਦੁਸਤਾਨ ਲਈ, ਸਨਾਤਨ ਧਰਮ ਵਾਸਤੇ, ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਇਸ ਦਿਨ ਤੇ ਜਿਹੜਾ ਉਹ ਮਾਤਾ ਤੁਲਸੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ ਹੈ। ਜੈ ਮਾਤਾ ਦੀ।
ਮੇਰਾ ਨਾਮ ਸ਼ਿਵ ਕੁਮਾਰ ਸ਼ਾਸਤਰੀ ਜੀ।
ਸ਼ਾਇਦ ਜੀ, ਕਾਰਤਿਕ ਦਾ ਮਹੀਨਾ ਵਾ, ਕੀ ਮਹੱਤਵ ਹੈ ਜੀ ਇਹਦਾ?
ਹਾਂਜੀ। ਕਾਰਤਿਕ ਮਹੀਨੇ ਹਰ ਸਾਲ ਬਹੁਤ ਸਨਾਤਨ ਸਾਡੀ ਪੱਧਤੀ ਚੱਲੀ ਆ ਰਹੀ ਹੈ। ਕਾਰਤਿਕ ਮਾਸ ਦੀ ਪੂਰਨਮਾਸ਼ੀ ਨੂੰ ਤੁਲਸੀ ਮਾਤਾ ਜੀ ਦਾ ਵਿਆਹ ਸ਼ਾਲਗ੍ਰਾਮ ਜੀ ਨਾਲ ਹੁੰਦਾ ਹੈ ਅਤੇ ਇਹ ਸਾਡੀ ਰੀਤ ਜੋ ਪੁਰਾਣੇ ਸਮੇਂ ਤੋਂ ਹੀ ਸਾਡੇ ਸਨਾਤਨ ਧਰਮ ਨੂੰ ਉੱਚਾ ਚੁੱਕਣ ਵਾਸਤੇ ਚੱਲੀ ਆ ਰਹੀ ਹੈ। ਸੋ ਸਾਡੇ ਸਮਰਾਲੇ ਦੇ ਵਿੱਚ ਦੁਰਗਾ ਮੰਦਿਰ ਸਮਰਾਲਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਰਤਿਕ ਮਾਸ ਦੀ ਪੂਰਨਮਾਸ਼ੀ ਨੂੰ ਮਾਤਾ ਤੁਲਸਾ ਜੀ ਦਾ ਵਿਆਹ ਸ਼ਾਲਗ੍ਰਾਮ ਜੀ ਨਾਲ ਸੰਪੰਨ ਕੀਤਾ ਗਿਆ ਅੱਜ ਦੇ। ਤੇ ਦੂਸਰਾ, ਅੱਜ ਦੇ ਦਿਨ ਕਾਰਤਿਕ ਮਾਸ ਦੀ ਪੂਰਨਮਾਸ਼ੀ ਦਾ ਸਭ ਤੋਂ ਵੱਡਾ ਮਹੱਤਵ ਇਹ ਵੀ ਹੈ ਕਿ ਅੱਜ ਸਿੱਖ ਪੰਥ ਦੇ ਜੋ ਸੰਸਥਾਪਕ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਵੀ ਹੈ। ਤੇ ਮੇਰੇ ਵੱਲੋਂ ਅਤੇ ਮੇਰੇ ਸ਼ਹਿਰ ਵਾਸੀਆਂ ਵੱਲੋਂ ਪੂਰੇ ਹਿੰਦੁਸਤਾਨ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਮੁਬਾਰਕਾਂ।
ਕੀ ਨਾਮ ਹੈ ਜੀ?
ਜੁਗਲ ਕਿਸ਼ੋਰ ਸਾਹਨੀ।
ਅੱਜ ਅ, ਜੇ ਪ੍ਰੋਗਰਾਮ ਸ਼ੋਭਾ ਯਾਤਰਾ ਕਰ ਰਹੇ ਹੋ, ਕੀ ਇਹ ਇਹ ਮਹੱਤਵ ਹੈ ਇਹਦਾ?
ਇਹ ਤੁਲਸੀ ਦਾ ਵਿਆਹ ਹੁੰਦਾ ਠਾਕੁਰ ਜੀ, ਜਿਹੜੇ ਆਪਣਾ ਤੁਲਸੀ ਦਾ ਵਿਆਹ ਹੁੰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਦੁਰਗਾ ਮੰਦਰ ਸਮਰਾਲਾ ਤੋਂ ਇਹ ਬੜੀ ਧੂਮਧਾਮ ਨਾਲ ਠਾਕੁਰ ਜੀ ਦਾ ਵਿਆਹ ਤੁਲਸੀ ਮਾਤਾ ਜੀ ਦੇ ਨਾਲ ਕੀਤਾ ਜਾਂਦਾ ਹੈ। ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅਤੇ ਬਾਬਾ ਜਗਨਨਾਥ ਜੀ ਦੇ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਪ੍ਰੋਗਰਾਮ ਹਰ ਤਰ੍ਹਾਂ ਹਰ ਸਾਲ ਕੀਤਾ ਜਾਂਦਾ ਹੈ ਔਰ ਇਹਦੇ ਵਿੱਚ ਸ਼ਹਿਰ ਨਿਵਾਸੀ ਅਰੇ ਪਤਵੰਤੇ ਸੱਜਣ ਜਿਹੜੇ ਇਹਦੇ 'ਚ ਆ ਕੇ ਗੁਣਗਾਨ ਭਗਵਾਨ ਕ੍ਰਿਸ਼ਨ ਜੀ ਦਾ, ਭਗਵਾਨ ਸ਼ਾਮ ਜੀ ਦਾ, ਕ੍ਰਿਸ਼ਨ ਜੀ ਦਾ ਗੁਣਗਾਨ ਕਰਦੇ ਨੇ।
ਇਸ ਤੋਂ ਪਹਿਲਾਂ ਹੋਰ ਕੀ ਕੀ ਪ੍ਰੋਗਰਾਮ ਕੀਤਾ ਜਾਂਦਾ ਹੈ?
ਇਸ ਤੋਂ ਪਹਿਲਾਂ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ, ਗਿਆਰਾਂ ਦਿਨ ਲਗਾਤਾਰ ਸਮਰਾਲਾ ਸ਼ਹਿਰ ਦੇ ਵਿੱਚ ਪਰਿਕਰਮਾ ਕੀਤੀ ਜਾਂਦੀ ਹੈ ਔਰ ਪਰਿਕਰਮਾ ਵਿੱਚ ਵੱਧ ਤੋਂ ਵੱਧ ਜਿਹੜੀਆਂ ਸਹਿਯੋਗ ਦੇ ਕੇ ਲੇਡੀਜ਼ ਜਿਹੜੀਆਂ ਗੁਣਗਾਨ ਕਰਦੀਆਂ ਭਗਵਾਨ ਕ੍ਰਿਸ਼ਨ ਜੀ ਦਾ, ਠਾਕੁਰ ਜੀ ਦਾ। ਉਸ ਤੋਂ ਬਾਅਦ ਜਗ੍ਹਾ ਜਗ੍ਹਾ ਤੇ ਸ਼ਹਿਰ ਦੇ ਵਿੱਚ ਚਾਹ ਪਾਣੀ ਦਾ ਇੰਤਜ਼ਾਮ ਕੀਤਾ ਜਾਂਦਾ।
ਹੋਰ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਅਸੀਂ ਸ਼ਹਿਰ ਨਿਵਾਸੀਆਂ ਨੂੰ ਤੇ ਸੰਗਤਾਂ ਨੂੰ ਕਰਦੇ ਹਾਂ ਵੀ ਇਹ ਸਨਾਤਨ ਧਰਮ ਦੇ ਵਿੱਚ ਹੋਣ ਦੇ ਕਾਰਨ ਇਹ ਜਿਹੜਾ ਹੈਗਾ ਪ੍ਰੋਗਰਾਮ ਜਿਹੜਾ ਹਰ ਸਾਲ ਕਰਨਾ ਚਾਹੀਦਾ ਹੈ।
ਮੇਰਾ ਨਾਮ ਕਪੀਸ਼ ਕੌਸ਼ਲ ਹੈ।
ਅੱਜ ਮੰਦਰ ਪਹੁੰਚੇ ਹੋ, ਕੀ ਉਤਸਵ ਮਨਾਇਆ ਗਿਆ?
ਅੱਜ ਕਾਰਤਿਕ ਪੂਰਨਮਾਸ਼ੀ ਹੈ, ਜਿਸ ਦਿਨ ਤੁਲਸੀ ਮਾਤਾ ਦਾ ਵਿਆਹ ਸ਼ਾਲੀਗ੍ਰਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੀ ਪ- ਪਰੰਪਰਾ ਜਿਹੜੀ ਆਪਣੀ ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ। ਦੀਵਾਲੀ ਤੋਂ ਬਾਅਦ ਹੀ ਪ੍ਰਭਾਤ ਫੇਰੀ ਮੰਦਿਰ ਵੱਲੋਂ ਕੱਢਣੀ ਸ਼ੁਰੂ ਹੋ ਜਾਂਦੀ ਹੈ, ਜਿਸ ਵਿੱਚ ਮੰਦਿਰ ਵਾਲੇ ਘਰ ਘਰ ਜਾ ਕੇ ਕੀਰਤਨ ਕਰਦੇ ਹਨ ਤੇ ਫੇਰਾ ਪਾਉਂਦੇ ਹਨ। ਕਾਰਤਿਕ ਪੂਰਨੀ ਪੂਰਨਮਾਸ਼ੀ ਵਾਲੇ ਦਿਨ ਵਿਆਹ ਹੁੰਦਾ ਹੈ ਤੇ ਇਸੇ ਦਿਨ ਗੁਰਪੁਰਬ ਵੀ ਮਨਾਈ ਜਾਂਦੀ ਹੈ, ਜਿਸ ਦਿਨ ਗੁਰੂ ਨਾਨਕ ਦੇਵ ਜੀ ਦਾ ਜਨਮ।
Audio Jungle.